ਨਾਲ ਆਇਓ ਨਾਲ।
ਘਬਰਾਹਟ ਵਾਲੀ ਆ ਯਾਰ ਪਈ ਸਿੱਧੇ। ਹਾਂ, ਸਾਡੇ ਪਹਿਲਾਂ ਵੀ ਮੇਰੇ ਫਾਇਰ ਮਾਰ ਗਏ ਸੀ। ਬਸ ਮੇਰੇ ਅੱਜ ਵੀ ਐਂ ਕਰਿਆ ਮੇਰੇ।
ਕਰਤੀ ਇਹਨਾਂ ਨੇ ਐਡਮਿਟ ਕਰ ਲਿਆ ਇੱਥੇ।
ਮੇਰੇ ਪਾਪਾ ਦਾ ਕਤਲ ਹੋਇਆ ਵਾ, ਕਾਫੀ ਚਿਰ ਦੇ ਮੇਰੇ ਮਗਰ ਲੱਗੇ ਹੋਏ ਆ। ਉਹ ਦੂਜੇ ਪਾਰਟੀ ਵੀ ਉਹਨੂੰ ਧੱਕੇ ਨਾਲ, ਉਹ ਬਦਮਾਸ਼ ਕਹਾਉਂਦੇ ਆ। ਕਈਆਂ ਨੇ ਕਈ ਤਾਂ ਉਹਨਾਂ ਦੇ ਦਰਖਾਸਤਾਂ ਕੱਲ੍ਹ ਦੇ ਤੇ ਪਰਸੋਂ ਦੀਆਂ ਪੰਜ ਛੇ ਲੋਕਾਂ ਨੇ ਦਰਖਾਸਤਾਂ ਦਿੱਤੀਆਂ, ਕਿਸੇ ਦਾ ਪਾਣੀ ਫੜ ਲਿਆ, ਕਿਸੇ ਦੇ ਲੱਪੜ ਮਾਰ ਕੇ, ਕਿਸੇ ਕੁਛ। ਅੱਜ ਮੈਂ ਲੰਘਿਆ ਜਾਂਦਾ ਸੀ, ਕੱਲ੍ਹ ਮੇਰੇ ਜਵਾਕ ਮਗਰ ਪੈ ਗਏ, ਅੱਜ ਮੇਰੇ ਫਿਰ ਸਿੱਧੇ ਫਾਇਰ ਹੀ ਛੱਡਤੇ। ਮੈਂ ਉੱਤਰ ਕੇ ਗੱਲ ਕਰਨ ਲੱਗ ਗਿਆ, ਮੈਂ ਕਿਹਾ ਮੇਰੀ ਗੱਡੀ 'ਚ ਕਿਉਂ ਫਾਇਰ ਮਾਰਿਆ? ਉਹ ਕਹਿ ਬਹਿ ਕੇ ਗੱਲ ਕਰੋ, ਮਿੰਨਤ ਕਰ ਲੈ, ਤੇ ਇਹਦੇ ਨੇ ਪਿੱਛੇ ਦੀ ਆ ਕੇ ਮੇਰੇ ਫਾਇਰ ਛੱਡਤੇ ਤੇ ਰਾੜਾ ਮਾਰਤਾ।
ਤੁਸੀਂ ਕੋਈ ਪਹਿਲਾਂ ਕੰਪਲੇਂਟ ਵੀ ਲਿਖਾਈ ਸੀਗੀ ਇਹਦੀ?
ਨਹੀਂ, ਅੱਜ ਮੈਂ ਨਹੀਂ ਲਿਖਾਈ ਸੀ, ਲੋਕ ਹੋਰ ਹੋਰ ਕਈਆਂ ਦੀਆਂ ਸੀਗੀਆਂ, ਮੈਂ ਤਾਂ ਤੁਰਿਆ ਜਾਂਦਾ ਸੀ ਸਿੱਧਾ।
ਅੱਛਾ, ਕਿੰਨੇ ਕਿੰਨੇ ਫਾਇਰ ਮਾਰੇ?
ਮੈਂ ਤਾਂ ਭੈਣ ਦੋ ਤਿੰਨ ਕਹਿੰਦੇ ਹੈਗੇ ਯਾਰ, ਮੇਰੇ ਤਾਂ ਲੱਤ ਜਮਾਂ ਟੁੱਟ ਨਾਲੋਂ ਫ੍ਰੈਕਚਰ ਪਿੱਛੋਂ ਹੈ, ਪਿੱਛੋਂ ਦੀ ਮਾਰਿਆ ਮੈਂ।
ਬਾਅਦ ਚ ਕਰ ਲਓ ਬਾਈ ਯਾਰ।
ਤੇ ਇਹਨਾਂ ਆਪਣੇ ਭਗਤ ਨੂੰ ਜਾਂਦੇ ਸੀਗੇ, ਉਹਨਾਂ ਨੇ ਅਚਾਨਕ ਬਸ ਇਹਨਾਂ ਦੀ ਗੱਡੀ ਤੇ ਹਮਲਾ ਕਰਤਾ, ਫਾਇਰ ਮਾਰੇ ਬਾਰੀ 'ਚ।
ਅੱਛਾ ਜੀ। ਅੱਛਾ। ਅੱਛਾ।
ਇਹ ਉੱਤਰ ਗਏ, ਜਦੋਂ ਨਾ ਮਾਰੋ ਨਾ ਮਾਰੋ ਕਰਦੇ ਰਹੇ, ਪੈਰ 'ਚ ਮਾਰੀ, ਗੋਡੇ 'ਤੇ ਮਾਰੀ, ਗੋਡੇ ਮਾਰ ਡਿੱਗ ਪਿਆ, ਮਗਰੋਂ ਉਹ ਡਾਂਗਾਂ ਮਾਰੀਆਂ, ਹੋਰ ਸੋਟੀਆਂ ਮਾਰੀਆਂ ਬਸ।
ਅੱਛਾ। ਅੱਛਾ। ਅੱਛਾ।
ਬਾਈ ਜੀ, ਕੀ ਨਾਂ ਕੀ ਹੈ ਇਹਨਾਂ ਦਾ, ਕੌਣ ਨੇ ਇਹ ਬਾਈ?
ਕੁਲਵਿੰਦਰ ਸਿੰਘ ਸਰਪੰਚ ਆ, ਕੇਂਦਰਾ ਸਰਪੰਚ ਆ। ਆ ਜਾ।
ਅੱਛਾ, ਤੇ ਆਪਣਾ ਕੀ ਕਹਿੰਦੇ ਆ, ਕੁਝ ਪਤਾ ਤੁਹਾਨੂੰ ਕਿੰਨੇ ਗਰਾਊਂਡ ਉੱਥੇ ਗੋਲੀ ਗਾਲੀ ਚੱਲੀ ਆ?
ਉੱਥੇ ਗੋਲੀ ਵਾਹਵਾ ਚੱਲੀ ਆ।
ਅੱਛਾ, ਤੇ ਕਿੰਨੇ ਕਿੰਨੇ ਕੁ, ਆਪਣਾ ਹੋਰ ਵੀ ਕੋਈ ਜ਼ਖਮੀ ਹੋਇਆ ਹੈਗਾ?
ਹੋਰ ਪਤਾ ਨਹੀਂ, ਇਹਦੇ ਨਾਲ ਮੁੰਡੇ ਦੂਜੇ ਛੱਡ ਕੇ ਹੈਂ।
ਕਿਸ ਗੱਲੋਂ ਹੋਈ ਹੈ ਬਾਈ ਜੀ, ਕੀ ਰੌਲਾ ਰੌਲਾ ਕਾਰਨ ਕੀ ਹੈ ਜਿਹੜਾ?
ਕਾ ਕਾ
ਇਹਨਾਂ ਦੇ ਖਹਿਬਾਜੀ ਚੱਲਦੀ ਸੀ।
ਅੱਛਾ, ਪਹਿਲਾਂ ਹੀ ਖਹਿਬਾਜੀ ਚੱਲਦੀ ਆ।
ਹਾਂ, ਪਹਿਲਾਂ ਕਿਹਾ
ਉਹ ਬੰਦੇ ਕੌਣ ਨੇ ਜਿਨ੍ਹਾਂ ਨੇ ਫਾਇਰ ਕੀਤੇ ਹੈਗੇ?
ਉਹ ਪਿੰਡੋਂ ਹੀ ਆ।
ਪਿੰਡੋਂ ਹੀ ਆ।
ਹਾਂ,
ਠੀਕ ਹੈ, ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਹੈਗੀ ਤੇ ਕੋਈ
ਨਹੀਂ, ਉਹ ਪਹਿਲਾਂ ਤੋਂ ਖਹਿਬਾਜੀ ਚ।
ਇਹ ਕਿਹੜੀ ਪਾਰਟੀ ਦੇ ਸਰਪੰਚ ਨੇ ਮੌਜੂਦਾ ਜਾਂ ਸਾਬਕਾ?
ਇਹ ਸਾਬਕਾ ਸਰਪੰਚ ਆ, ਹੁਣ ਸਰਪੰਚ ਆ ਜਿਹੜਾ ਹੁਣ।
ਮੌਜੂਦਾ
ਕਿਹੜੀ ਪਾਰਟੀ ਦੇ?
ਇਹ ਪਹਿਲਾਂ ਤਾਂ ਸੀਗੇ ਕਾਂਗਰਸ ਚ, ਬਾਅਦ ਚ ਅਕਾਲੀ ਦਲ ਚ ਆ ਗਏ ਸੀਗੇ।
ਕਾਂਗਰਸ? ਅੱਛਾ,
ਹਾਂ,
ਸਾਬਕਾ ਸਰਪੰਚ।
ਸਭ ਆ ਸਰਪੰਚ ਹੀ ਹੈ ਬਸ। ਹਾਂ, ਉਹਨਾਂ
ਮੌਜੂਦਾ ਸਰਪੰਚ।
ਤੇ ਕਿੰਨੀਆਂ ਕੁ ਉੱਥੇ ਗੋਲੀਆਂ ਚੱਲੀਆਂ? ਹੋਰ ਵੀ ਗੋਲੀਆਂ ਚੱਲੀਆਂ?
ਗੋਲੀਆਂ ਚੱਲੀਆਂ, ਹਾਂ।
ਕਿੰਨੀਆਂ?
ਗੋਲੀਆਂ ਕਾਫੀ ਚੱਲੀਆਂ ਯਾਰ, ਪਤਾ ਨਹੀਂ।
ਉਹਨਾਂ ਵੱਲੋਂ ਚਲਾਈਆਂ ਗਈਆਂ ਕਿ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ?
ਐ ਨਹੀਂ ਮੈਨੂੰ ਪਤਾ, ਤੇ ਗੋਲੀਆਂ ਚੱਲੀਆਂ ਉੱਥੇ।
ਠੀਕ ਹੈ, ਠੀਕ।
ਬਸ ਇਹ ਤਾਂ ਬਾਅਦ ਚ ਲੈ ਕੇ ਆਏ।
ਠੀਕ ਹੈ।
ਤੁਸੀਂ ਪਿੰਡ ਵਾਲੇ ਹੋ?
ਹਾਂ।
ਕਿਹੜੇ ਪਿੰਡ ਦੀ?
ਕਲਿਆਣੀ।
ਕਲਿਆਣ।
ਕਲਿਆਣ ਸੁੱਖਾ?
ਕਲਿਆਣ ਸੁੱਖਾ, ਕਲਿਆਣ।
ਠੀਕ। ਡਾਕਟਰ ਸਾਹਿਬ, ਪੇਸ਼ੈਂਟ ਆਇਆ, ਕੀ ਹਾਲਾਤ ਨੇ ਜੀ, ਕੀ ਘਟਨਾ ਹੋਈ ਹੈ ਕੁਛ?
ਦੇਖੋ, ਸਾਡੇ ਕੋਲ ਪੇਸ਼ੈਂਟ ਅਜੇ ਹੁਣੇ ਆਇਆ ਇਹ ਨਥਾਣੇ ਤੋਂ ਰੈਫਰ ਹੋ ਕੇ, ਸਿਵਲ ਹਸਪਤਾਲ ਨਥਾਣੇ ਤੋਂ। ਪੇਸ਼ੈਂਟ ਨੂੰ ਮੈਂ ਐਗਜ਼ਾਮਿਨ ਕੀਤਾ ਹੈ, ਲੜਾਈ ਦਾ ਕੇਸ ਹੈ। ਸੱਟਾਂ ਹੈਗੀਆਂ ਕਾਫੀ, ਜਿਹੜੀ ਖੱਬੇ ਗੋਡੇ ਤੇ ਹੈ ਉਹ ਇੱਦਾਂ ਲੱਗ ਰਿਹਾ ਜਿੱਦਾਂ ਗੋਲੀ ਵੱਜੀ ਹੁੰਦੀ ਹੈ, ਕਿਉਂਕਿ ਇੱਕ ਤਾਂ ਉਹਦਾ ਐਂਟਰੀ ਵੂੰਡ ਹੈ, ਇੱਕ ਐਗਜ਼ਿਟ ਵੂੰਡ ਹੈ, ਤਾਂ ਗੋਲੀ ਲੰਘ ਕੇ ਪਾਰ ਹੋ ਗਈ ਹੁੰਦੀ ਹੈ। ਬਾਕੀ ਅਸੀਂ ਹੁਣ MRI ਵਗੈਰਾ ਕਰਾਵਾਂਗੇ ਗੋਡੇ ਦਾ, ਉਸ ਤੋਂ ਜ਼ਿਆਦਾ ਕਲੀਅਰ ਹੋਊਗਾ।
ਹਾਲਾਤ ਕੀ
ਇੱਕ ਗੋਲੀ ਲੱਗੀ ਹੈ ਜਾਂ ਦੋ ਲੱਗੀਆਂ?
ਦੇਖੋ, ਦੇਖਣ ਮੁਤਾਬਿਕ ਜਿਹੜਾ ਇਸ ਟਾਈਮ ਤਾਂ ਇੱਕ ਲੱਗ ਰਹੀ, ਕਿਉਂਕਿ ਇੱਕ ਅੰਦਰ ਨੂੰ ਹੈ ਜ਼ਖਮ, ਇੱਕ ਬਾਹਰ ਨੂੰ ਹੈ, ਵੀ ਜਿਵੇਂ ਗੋਲੀ ਇੱਕ ਅੰਦਰ ਚਲੀ ਜਾਂਦੀ ਤੇ ਬਾਹਰ ਨਿਕਲ ਜਾਂਦੀ ਹੈ, ਉਸ ਅਕੋਰਡਿੰਗ ਤਾਂ ਇੱਕ ਹੀ ਲੱਗ ਰਹੀ ਹੈ। ਬਾਕੀ ਸਕੈਨ 'ਚ ਜ਼ਿਆਦਾ ਕਲੀਅਰ ਹੋਊਗਾ।
ਹਾਲਾਤ ਕੀ ਨੇ ਡਾਕਟਰ ਸਾਹਿਬ ਪੇਸ਼ੈਂਟ ਦੇ?
ਪੇਸ਼ੈਂਟ ਦਾ ਦੇਖੋ, ਉਹ ਤਾਂ ਸਟੇਬਲ ਹੈ, ਪੇਨ ਜ਼ਿਆਦਾ ਮੰਨ ਰਿਹਾ। ਟਰੀਟਮੈਂਟ ਅਸੀਂ ਦਿੱਤਾ ਆਪਦਾ ਬੇਸਿਕ, ਤੇ ਇਸ ਤੋਂ ਬਾਅਦ ਦੇਖਦੇ ਹਾਂ ਵੀ ਕਿੰਨੀ ਕੁ ਸੱਟ ਆਉਂਦੀ ਉਸ ਹਿਸਾਬ ਨਾਲ। ਫਿਲਹਾਲ ਤਾਂ ਠੀਕ ਲੱਗ ਰਿਹਾ।
Thank you.
ਹਾਂਜੀ।
Thank you.